ਉਹ ਘੁੱਗੀ ਹੁਣ ਉਹਦੇ ਵਿੱਚ ਆਲਣਾ ਦੇਖੋ ਪਾ ਰਹੇ ਆ, ਵਿੱਚ ਲਾਗੀ ਡੱਕੇ ਲਿਆ ਕੇ ਧਰਨ ਉਹ।
ਨਹੀਂ, ਉੱਲੂ ਨਹੀਂ ਨਾਰਾਜ਼ ਤੁਹਾਡੇ ਨਾਲ ਹੋਇਆ ਵੀ ਭਰਾਵਾ ਵੈਰ ਹੈ ਕੋਈ, ਤੂੰ ਉਹਦੇ ਵਾਸਤੇ ਬਣਾ
ਫਿਰ ਉੱਲੂ ਵਾਲਾ ਵੀ ਲਾਇਆ ਜੀ, ਫਿਰ ਮੈਂ ਉੱਲੂ ਵਾਲਾ ਵੀ ਲਾਤਾ, ਮਹਾ ਤੂੰ ਵੀ ਨਜ਼ਾਰੇ ਲੈ। ਹੁਣ ਕੋੜੀ ਆਉਂਦਾ ਨਹੀਂ ਹੈਗਾ
ਹੁਣ।
ਹੁਣ ਲਾਤਾ, ਹੁਣ ਆਉਂਦਾ ਨਹੀਂ ਹੈਗਾ ਪਤੰਦਰ।
ਅੱਛਾ, ਇੱਕ ਭਗਵੰਤ ਜਿਹੜੇ ਕਹਿੰਦੇ ਵੀ ਇੱਕ ਭੈਣ ਸੀ ਆਈ ਤੁਹਾਡੇ ਕੋਲੇ ਕੋਈ ਕੁੜੀ, ਉਹ ਕਹਿੰਦੀ ਮੇਰੇ ਭਰਾ ਦਾ ਰਿਸ਼ਤਾ ਨਹੀਂ ਹੁੰਦਾ ਹੈਗਾ, ਉਹ ਘਟਨਾ ਕੀ ਵਾਪਰੀ?
ਹਾਂਜੀ, ਉਹ ਘਟਨਾ ਐ ਸੀਗੀ ਜੀ, ਇੱਥੇ ਮੇਰਾ ਅੱਡਾ ਸੀਗਾ, ਮੈਂ ਕੰਮ ਕਰ ਰਿਹਾ ਸੀ ਵੀਰ ਜੀ। ਉਹ ਮੁੰਡਾ ਜਾ ਰਿਹਾ ਜਿਹੜਾ ਤੁਰਿਆ, ਉਹ ਮੇਰੇ ਲਵੇ ਕਹਿੰਦਾ ਗਾਹਕ ਆ ਗਿਆ, ਗਾਹਕ ਆ ਗਿਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਗਾਹਕ ਆਊਗਾ, ਵੀ ਤੂੰ ਭੱਜ ਕੇ ਨਾ ਜਾਇਆ ਕਰ, ਮੂਹਰੇ ਸੜਕ ਚੱਲਦੀ ਆ, ਕਈ ਵਾਰੀ ਗਲਤ ਹੋ ਜਾਂਦਾ ਕੰਮ। ਮੈਂ ਕਿਹਾ ਤੂੰ ਉਰੀ ਖੜ ਜਾ ਕਰ, ਗਾਹਕ ਆਪਣੇ ਲਵੇ ਆਊਗਾ। ਉਹ ਆਈ, ਕਹਿੰਦੀ ਵੀਰ ਜੀ ਵੀ ਆਹ ਲੈਣਾ ਕਾਹਦੇ ਖਾਤਰ ਆ? ਮੈਂ ਤਾਂ ਹੁਣ ਕਹਿਣਾ ਸੀ ਚਿੜੀ ਖਾਤਰ ਹੈ ਜੀ। ਮੈਂ ਕਿਹਾ ਜੀ ਚਿੜੀ ਖਾਤਰ ਆ। ਕਹਿੰਦੀ ਨਾ, ਚਿੜੀ ਖਾਤਰ ਨਹੀਂ ਲੈਣਾ। ਮੈਂ ਕਿਹਾ ਜੀ ਹੋਰ ਕਾਹਦੇ ਖਾਤਰ ਲੈਣਾ? ਕਹਿੰਦੀ ਵੀਰੇ ਯਾਰ ਵੀ ਸਾਡੇ ਭਾਈ ਦਾ, ਕਹਿੰਦੀ ਵੀਰੇ ਰਿਸ਼ਤਾ ਨਹੀਂ ਹੁੰਦਾ ਹੈਗਾ। ਮੈਂ ਕਿਹਾ ਭਾਈ ਰਿਸ਼ਤਾ
ਜਿਸ ਤਰ੍ਹਾਂ ਲੋਕ ਆਪਣੇ ਰਹਿਣ ਬਸੇਰੇ ਬੜੇ ਸੋਹਣੇ ਸੋਹਣੇ ਘਰ ਬਣਵਾਉਂਦੇ ਨੇ ਮਿਸਤਰੀਆਂ ਤੋਂ, ਇਸੇ ਤਰ੍ਹਾਂ ਹੀ ਇੱਕ ਮਿਸਤਰੀ ਵੀਰ ਖੜਾ ਹੈ ਜਿਹੜੇ ਪੰਛੀਆਂ ਵਾਸਤੇ ਘਰ ਬਣਾਉਂਦੇ ਨੇ ਤੇ ਘਰ ਵੀ ਇੰਨੇ ਖੂਬਸੂਰਤ ਆ ਕਿ ਵੱਡੀ ਗਿਣਤੀ 'ਚ ਲੋਕ ਇਹਨਾਂ ਤੋਂ ਖਰੀਦਣ ਵਾਸਤੇ ਆਉਂਦੇ ਨੇ। ਬਾਈ ਜੀ ਉਹਨਾਂ ਨਾਲ ਗੱਲਬਾਤ ਕਰਾਂਗੇ। ਬਾਈ ਜੀ, ਨਾਮ ਕੀ ਹੈ ਤੁਹਾਡਾ?
ਨਾ ਵੀਰ ਜੀ ਕਾਲਾ ਭਗਵੰਤ ਸਿੰਘ, ਪਿੰਡ ਆ ਜੀ ਬਾਗ। ਹਾਂਜੀ।
ਤੁਹਾਡੇ ਘਰ ਪਰਿਵਾਰ ਕੀ ਹੈ ਜੀ?
ਘਰ ਪਰਿਵਾਰ ਵੀਰ ਜੀ ਮੇਰੇ ਦੋ ਤਾਂ ਬੱਚੇ ਨੇ ਜੀ, ਇੱਕ ਬੱਚਾ ਆ ਜਿਹੜਾ ਮੇਰਾ ਚੱਕਿਆ ਹੋਇਆ ਜੀ। ਇਹ ਤਿੰਨ ਬੱਚੇ ਨੇ ਜੀ ਮੇਰੇ।
ਤਿੰਨ ਬੱਚੇ? ਫਿਰ ਦੋ ਕਾਹਤੋਂ ਕਹਿ ਰਹੇ ਹੋ?
ਇਹ ਬੱਚਾ ਮੈਂ ਰੱਖ ਲਿਆ ਜੀ, ਦੋ ਐਂ ਕਿ ਮੇਰੇ ਭਰਾ ਦਾ ਸੀਗਾ ਜੀ, ਐਕਸੀਡੈਂਟ ਹੋ ਗਿਆ ਸੀਗਾ।
ਅੱਛਾ।
ਇਹ ਫਿਰ ਅਸੀਂ ਨੇ ਰੱਖਿਆ ਜੀ, ਉਹ ਸਾਡੇ ਲਵੇ ਛੱਡ ਕੇ ਉਰੇ ਵੀ ਅਸੀਂ ਲੈ ਕੇ ਨਹੀਂ ਜਾਣਾ। ਅਸੀਂ ਕਿਹਾ ਵੀ ਚਲੋ ਅਸੀਂ ਵੀ ਦੇਣਾ ਨਹੀਂ, ਸਾਡਾ ਖੂਨ ਹੈ ਜੀ, ਅਸੀਂ ਰੱਖ ਲਿਆ ਵੀਰ ਜੀ। ਇਹ ਇਹ ਦੋ ਮਹੀਨਿਆਂ ਦਾ ਬੱਚਾ ਸੀਗਾ ਜਦ ਅਸੀਂ ਨੇ ਇਹਦਾ ਪਾਲਣ ਪੋਸ਼ਣ ਕਰਿਆ ਜੀ।
ਅੱਛਾ, ਅੱਛਾ।
ਹੁਣ ਇਹ ਚਾਰ ਸਾਲਾਂ ਦਾ ਹੋ ਚੁੱਕਿਆ ਜੀ, ਹੁਣ ਅਸੀਂ ਸਕੂਲ ਵੀ ਲਾਤਾ ਜੀ।
ਠੀਕ ਹੈ, ਯਾਨੀ ਦੋ ਤੁਹਾਡੇ ਬੱਚੇ ਨੇ, ਇਹ ਇੱਕ ਤੁਹਾਡਾ ਜਿਹੜਾ ਭਰਾ ਤੁਹਾਨੂੰ ਛੱਡ ਗਿਆ, ਇੱਕ ਇਹ ਉਹਨਾਂ ਦਾ ਬੱਚਾ ਹੈ।
ਉਹਨਾਂ ਦਾ ਬੱਚਾ।
ਇਹ ਦੋ ਮਹੀਨਿਆਂ ਦਾ ਸੀ ਜਦੋਂ ਉਹ ਛੱਡ ਗਏ ਵੀ ਉਹ ਕਹਿੰਦੇ ਅਸੀਂ ਨਹੀਂ ਰੱਖਣਾ।
ਹਾਂਜੀ, ਉਹ ਜਦ ਗਏ ਨਾ ਦੋ ਮਹੀਨਿਆਂ ਦਾ ਬੱਚਾ ਸੀਗਾ ਜੀ ਇਹ, ਜਿਵੇਂ ਦੋ ਮਹੀਨਿਆਂ ਦਾ।
ਜੀ।
ਉਹ ਕਹਿੰਦੇ ਅਸੀਂ ਤਾਂ ਰੱਖਣਾ ਨਹੀਂ ਹੈਗਾ ਜੀ ਇਹ। ਮਹਾ ਇਹ ਵੀ ਬੱਚਾ ਆਪਣਾ ਆ, ਆਪਾਂ ਜਾਨਵਰਾਂ ਦਾ ਵੀ ਕੰਮ ਹੋਰ ਸੋਹਣਾ ਵਧੀਆ ਕਰੋ। ਫਿਰ ਵੀਰ ਜੀ ਮੈਂ ਆਲਣ ਦਾ ਕੰਮ ਕਰਿਆ ਨਾਲ। ਹਾਂ, ਇਹਨਾਂ ਆਲਣ ਦਾ ਕੰਮ ਕਰਿਆ।
ਇਹ ਜਦੋਂ ਤੁਸੀਂ ਪਹਿਲਾਂ ਤੁਸੀਂ ਕੰਮਕਾਰ ਕੀ ਕਰਦੇ ਸੀ, ਆਲਣੇ ਕਿਵੇਂ ਬਣਾਉਣ ਲੱਗੇ?
ਪਹਿਲਾਂ ਵੀਰ ਜੀ ਜਦ ਕਰੋਨਾ ਆ ਗਈ ਮੂਹਰੇ ਜੀ, ਕਰੋਨਾ ਨੇ ਦੇਖੋ ਤੁਹਾਨੂੰ ਪਤਾ ਸਭ ਦਾ ਹੀ ਬੁਰਾ ਹਾਲ ਕਰਤਾ ਸੀਗਾ, ਸਭ ਦੀ ਢਾਂਚਾ ਹਿਲਾਤਾ ਸੀਗਾ। ਆਪਾਂ ਤਾਂ ਕੋਈ ਪਾਣੀ ਹਾਰ ਨਹੀਂ ਜੀ, ਹੱਥ ਦੇ ਕਾਰੀਗਰ ਤੇ ਗਏ। ਫਿਰ ਵੀ ਚਲੋ ਮੈਂ ਸੋਚਿਆ ਵੀ ਆਲਣ ਦਾ ਕੰਮ ਕਰਕੇ ਦੇਖ ਲੈਂਦੇ ਜੀ। ਮੈਂ ਵੀਰ ਜੀ ਆਲਣੇ ਲੱਗ ਗਿਆ ਬਣਾਉਣ। ਇਹ ਮਾਲਕ ਨੇ ਮੇਰੀ ਐਸੀ ਕਿਰਪਾ ਕਰੀ ਮਤਲਬ, ਫਿਰ ਮੈਂ ਹੌਲੀ ਹੌਲੀ ਜੀ ਲੱਗ ਗਿਆ ਬਣਾਉਣ, ਮੇਰਾ ਕੰਮ ਚੱਲ ਪਿਆ ਜੀ, ਆਰਡਰ ਆਉਣ ਲੱਗ ਗਏ। ਫਿਰ ਮੈਨੂੰ ਵਿੱਚ ਬੰਦੇ ਇਹ ਜਿਹੇ ਆਇਆ ਕਰਨ ਵੀ ਤੈਨੂੰ ਨੌਲੇਜ ਹੈਗੀ ਇਹ ਗੱਲ ਬਾਰੇ ਵੀ ਜਾਨਵਰ ਕਿਹੜੇ 'ਚ ਵੜੂਗਾ ਕਿਹੜੇ 'ਚ ਨਹੀਂ। ਮੈਂ ਵੀਰ ਜੀ ਮੈਨੂੰ ਨੌਲੇਜ ਆਉਂਦੀ ਜਾਂਦੀ ਆ, ਫੁੱਲ ਆਉਂਦੀ ਜਾਂਦੀ ਹੈ ਜੀ। ਮੈਂ ਦੱਸੋ ਤੁਹਾਨੂੰ ਕਿਹੋ ਜਿਹਾ ਜਾਨਵਰ ਖਾਤਰ ਚਾਹੀਦਾ ਹੈ? ਉਹ ਕਹਿੰਦੇ ਵੀ ਸਾਨੂੰ ਚਿੜੀਆਂ ਨੇ ਸਾਡੇ ਲਈ ਵੀ ਜੀ। ਮੈਂ ਠੀਕ ਹੈ ਜੀ। ਮੈਂ ਉਹਦਾ ਸੁਰਾਗ ਇਹਨਾਂ ਦਾ ਮੂੰਹ ਤੰਗ ਲੱਗ ਗਿਆ ਜੀ ਕਰਨ। ਮੈਂ ਵੀ ਜਿੰਨਾ ਮਤਲਬ ਇਹਦਾ ਮੂੰਹ ਤੰਗ ਹੋਊਗਾ ਉਨਾ ਤੰਗ ਹੋ ਕੇ ਲਚਕ ਕੇ ਵੜੂਗੀ ਇਹਦੇ ਵਿੱਚ। ਜਿੰਨਾ ਨੂੰ ਡਰ ਹੋਊਗਾ, ਖੁੱਲਾ ਮੂੰਹ ਹੋਊਗਾ, ਇਹ ਡਰੂਗੇ ਆਪਦੇ ਪਾਲੇ ਤੋਂ ਵੀਰ ਜੀ। ਹਾਂਜੀ, ਫਿਰ ਮੈਂ ਇਹਦਾ ਮੂੰਹ ਜਾਣੀ ਕਿ ਚਿੜੀ ਵਾਲਾ ਤੰਗ ਲੱਗ ਗਿਆ ਕਰਨ। ਉੱਲੂ ਦੀ ਨਸਲ ਵੀ ਦੇਖ ਲਈ ਜੇ ਮੈਂ, ਬਿੱਲ ਬਤੋਰੀ ਹੁੰਦੀ ਆ ਆਪਣੇ, ਬਿੱਲ ਬਤੋਰੀ ਦਾ ਹੁਣ ਕੱਦ ਮਾੜਾ ਜਿਹਾ ਹੁੰਦਾ ਜੀ, ਉਹਦਾ ਕੱਦ ਦੇਖਿਆ ਵੀ ਤਾਂ ਗੱਠੂ ਜਿਹਾ ਕੱਦ ਹੈ ਇਹਦਾ, ਵੀ ਇਹਦਾ ਛੋਟੇ ਜਿਹੇ ਦੇ ਵਿੱਚ ਇਹ ਵੜ ਜੂਗੇ। ਹੁਣ ਉਹ ਮੈਂ ਬਿੱਲ ਬਤੋਰੀ ਖਾਤਰ ਬਣਾਇਆ ਜੀ ਇੱਕ, ਹੁਣ ਆਹ ਪਿਆ ਜਿਹਦੇ ਉੱਪਰ ਛਤਰੀ ਲਾਈ ਹੋਈ ਹੈ ਜੀ।
ਠੀਕ ਹੈ।
ਹਾਂਜੀ।
ਜਿਵੇਂ ਤੁਸੀਂ ਇੱਕ ਹੋਰ ਦੱਸ ਰਹੇ ਵੀ ਕੋਈ ਗਿਟਾਰਾਂ ਦਾ ਜਾਂ ਪਤਾ ਨਹੀਂ ਉੱਲੂ ਨੇ ਉਹ ਵੀ ਕੋਈ ਚੱਕਰ ਪਾਤਾ।
ਉਹ ਵੀ ਮੈਂ ਦੱਸਦਾ ਵੀਰ ਜੀ, ਉਹ ਦੇਖੋ ਗਟਾਰ ਆ ਗਈ ਜੀ ਉੱਪਰ, ਉਹਦੇ ਬੈਠ ਗਈ ਆ ਕੇ। ਉਹ ਗਟਾਰ ਜਦ ਬੈਠ ਗਈ ਆ ਕੇ ਉਹਦੇ ਵਿੱਚ ਬੜਾ ਉੱਲੂ ਵੜ ਗਿਆ ਜੀ। ਉੱਲੂ ਵੜਿਆ, ਮੈਂ ਸਵੇਰੇ ਦੁਕਾਨ ਸੰਭਰਿਆ ਤੇ ਉਹ ਦੇਖੇ ਵੀ ਉੱਲੂ ਵੜਿਆ ਵੀ ਆ ਕੇ ਅੱਡੇ ਤੇ ਠੁੰਗਾ ਲੱਗ ਗਈ ਮਾਰਨ ਜੀ।
ਅੱਛਾ, ਤੁਹਾਨੂੰ ਗਿਟਾਰ
ਮੈਨੂੰ ਗਟਾਰ ਆ ਕੇ ਸਮਝਾਵੇ ਜੀ, ਮੈਂ ਉਧਰ ਨੂੰ ਧਿਆਨ ਨਾ ਦਿਆ, ਮੈਂ ਧਿਆਨ ਪੂਰਾ ਵੀ ਨਾ ਦਿਆ। ਮੈਂ ਤੁਹਾਨੂੰ ਐਵੇਂ ਕਹਿਦਾ, ਮੈਂ ਇਹ ਡਰ ਨਹੀਂ ਕਾਹਤੋਂ ਨਹੀਂ ਡਰ ਰਹੀ, ਜਾਨਵਰ ਤਾਂ ਡਰ ਜਾਂਦਾ ਆ। ਇਹ ਮਾਂ ਠੁੰਗਾ ਮਾਰਦੀ ਆ ਕੇ ਅੱਡੇ ਦੇ ਉੱਪਰ। ਜਦ ਇਹ ਉੱਡ ਕੇ ਗਈ ਉਧਰ ਨੂੰ ਹੋਈ, ਮੈਂ ਇਹਦੇ ਮਗਰੇ ਹੋ ਗਿਆ, ਮੈਂ ਕਿਹਾ ਕੋਈ ਗੱਲ ਆ। ਜਦ ਮੈਂ ਦੇਖਿਆ ਜੀ ਉਹਦੇ ਵਿੱਚ ਉੱਲੂ ਵੜਿਆ ਹੋਇਆ, ਉੱਲੂ ਵੜਿਆ ਹੋਇਆ। ਮੈਂ ਜੀ ਦੇਖਿਆ, ਮੈਂ ਕਿਹਾ ਇਹਦਾ ਹੱਲ ਹੁਣ ਉੱਚਾ ਬਹੁਤ ਹੈ ਇਹ। ਮੈਂ ਚੱਕਿਆ ਡੰਡਾ ਜੀ, ਇਹਦੇ ਥੱਲੋਂ ਮਾਰੀ ਪੂਰੀ ਟਾਈਮ ਖੋਦ। ਜਦ ਮੈਂ ਮਾਰੀ ਖੋਦ, ਉਹ ਜਦੇ ਉੱਡ ਕੇ ਡੰਤਰ ਡੰਤਰ ਹੋਇਆ ਵਾ, ਜਦੇ ਕਾ ਘਟਾਰ ਆ ਗਈ ਜੀ। ਘਟਾਰ ਆ ਕੇ ਇੱਕ ਬਾਗੀ ਲੈਣ ਆਪਦਾ ਕੂੜਾ ਕਬਾੜ ਜਿਹੜਾ ਧਰਨਾ ਇਹਨਾਂ ਵਿੱਚ, ਇੱਕ ਬੈਠ ਗਈ। ਉਸ ਤੋਂ ਬਾਅਦ ਮੈਂ ਘੁੱਗੀ ਦਾ ਧਰਤਾ ਵੀਰ ਜੀ। ਜਦ ਘੁੱਗੀ ਦਾ ਧਰਿਆ, ਘੁੱਗੀ ਵੀ ਮਹਾ ਵੀ ਇਹ ਵੀ ਹੈਰਾਨ ਇਹਨੂੰ ਕਰੂਗਾ ਇਹ, ਉਹ ਘੁੱਗੀ ਵਾਲੇ ਆਲਣ ਦੇ ਵਿੱਚ ਉਹ ਵੜ ਗਿਆ ਫਿਰ।
ਅੱਛਾ।
ਮਹਾ ਵੀ ਕਿਤੇ ਫਿਰ ਇਹਦਾ ਮੇਲ ਮਿਲਦਾ ਨਹੀਂ ਹੈਗਾ। ਉਹ ਜਦ ਮੈਂ ਦੇਖਿਆ ਘੁੱਗੀ ਪਾਣੀ ਪੀ ਰਹੀ ਸੀ ਉਰੇ, ਪਾਣੀ ਪੀਂਦੀ ਘੁੱਗੀ ਕੂੰ ਕੂੰ ਬੋਲੇ ਜੀ ਆਪਦੇ ਆਪ ਨੂੰ ਵੀ ਉਹਨੂੰ ਠਾਲ। ਮਹਾ ਮੈਂ ਉਹ ਮੈਂ ਗੌਰ ਨਹੀਂ ਕਰੀ ਹੈਗੀ ਵੀ ਇਹਦੇ ਵਿੱਚ ਵੀ ਵੜ ਗਿਆ ਉਹ। ਜਦ ਮੈਂ ਦੇਖਿਆ ਮੈਂ ਇਹ 'ਚ ਵੀ ਵੜਿਆ ਵਾ ਉੱਲੂ, ਇਹਦਾ ਮਹਾ ਹੁਣ ਪੰਗਾ ਹੀ ਪਾਈ ਜਾਂਦਾ ਸਾਰੇ ਪਾਸੇ। ਚੱਲ ਮੈਂ ਦੇਖਿਆ, ਮਹਾ ਕੋਈ ਨਹੀਂ ਇੱਕ ਹੋਰ ਲਾ ਦੇ ਤੂੰ। ਉਹ ਮੈਂ ਘੁੱਗੀ ਦੇ ਵਿੱਚ ਜਾਂ ਦੇਖਿਆ, ਮੈਂ ਤਾਂ ਸੱਚੀਓ ਬੈਠਾ ਉੱਲੂ। ਉਹ ਉੱਲੂ ਕੱਢਿਆ। ਹੁਣ ਦੇਖੋ ਜੀ ਉਹਦੀ ਨਿਸ਼ਾਨੀ ਆ, ਕੋਈ ਝੂਠ ਬੋਲਣ ਵਾਲੀ ਗੱਲ ਨਹੀਂ ਵੀਰ ਜੀ, ਸਹੀ ਆ। ਉਹ ਘੁੱਗੀ ਹੁਣ ਉਹਦੇ ਵਿੱਚ ਆਲਣਾ ਦੇਖੋ ਪਾ ਰਹੇ ਆ, ਵਿੱਚ ਲਾਗੀ ਡੱਕੇ ਲਿਆ ਕੇ ਧਰਨ ਉਹ।
ਨਹੀਂ, ਉੱਲੂ ਨਹੀਂ ਨਾਰਾਜ਼ ਤੁਹਾਡੇ ਨਾਲ ਵੀ ਭਰਾਵਾ ਵੈਰ ਹੈ ਕੋਈ, ਤੂੰ ਉਹਦੇ ਵਾਸਤੇ ਬਣਾ?
ਫਿਰ ਉੱਲੂ ਵਾਲਾ ਵੀ ਲਾਇਆ ਜੀ, ਫਿਰ ਮੈਂ ਉੱਲੂ ਵਾਲਾ ਵੀ ਲਾਤਾ, ਮਹਾ ਤੂੰ ਵੀ ਨਜ਼ਾਰੇ ਲੈ। ਹੁਣ ਕੋੜੀ ਆਉਂਦਾ ਨਹੀਂ ਹੈਗਾ
ਹੁਣ।
ਹੁਣ ਲਾਤਾ, ਹੁਣ ਆਉਂਦਾ ਨਹੀਂ ਹੈਗਾ ਪਤੰਦਰ।
ਅੱਛਾ, ਇੱਕ ਭਗਵੰਤ ਜਿਹੜੇ ਕਹਿੰਦੇ ਵੀ ਇੱਕ ਭੈਣ ਸੀ ਆਈ ਤੁਹਾਡੇ ਕੋਲੇ ਕੋਈ ਕੁੜੀ।
ਹਾਂਜੀ।
ਉਹ ਕਹਿੰਦੀ ਮੇਰੇ ਭਰਾ ਦਾ ਰਿਸ਼ਤਾ ਨਹੀਂ ਹੁੰਦਾ ਹੈਗਾ, ਉਹ ਘਟਨਾ ਕੀ ਵਾਪਰੀ?
ਉਹ ਘਟਨਾ ਐ ਸੀਗੀ ਜੀ, ਇੱਥੇ ਮੇਰਾ ਅੱਡਾ ਸੀਗਾ, ਮੈਂ ਕੰਮ ਕਰ ਰਿਹਾ ਸੀ ਵੀਰ ਜੀ। ਉਹ ਮੁੰਡਾ ਜਾ ਰਿਹਾ ਜਿਹੜਾ ਤੁਰਿਆ, ਉਹ ਮੇਰੇ ਲਈ ਕਹਿੰਦਾ ਗਾਹਕ ਆ ਗਿਆ, ਗਾਹਕ ਆ ਗਿਆ। ਮੈਂ ਕਿਹਾ ਵੀ ਕੋਈ ਗੱਲ ਨਹੀਂ, ਗਾਹਕ ਆਊਗਾ, ਵੀ ਤੂੰ ਭੱਜ ਕੇ ਨਾ ਜਾਇਆ ਕਰ, ਮੂਹਰੇ ਸੜਕ ਚੱਲਦੀ ਆ, ਕਈ ਵਾਰੀ ਗਲਤ ਹੋ ਜਾਂਦਾ ਕੰਮ। ਮੈਂ ਕਿਹਾ ਤੂੰ ਉਰੀ ਖੜ ਜਾ ਕਰ, ਗਾਹਕ ਆਪਣੇ ਲਵੇ ਆਊਗਾ। ਉਹ ਆਈ ਕਹਿੰਦੀ ਵੀਰ ਜੀ ਵੀ ਆਹ ਲੈਣਾ ਕਾਹਦੇ ਖਾਤਰ ਆ? ਮੈਂ ਤਾਂ ਹੁਣ ਕਹਿਣਾ ਸੀ ਚਿੜੀ ਖਾਤਰ ਹੈ ਜੀ। ਮੈਂ ਕਿਹਾ ਜੀ ਚਿੜੀ ਖਾਤਰ ਆ। ਕਹਿੰਦੀ ਨਾ, ਚਿੜੀ ਖਾਤਰ ਨਹੀਂ ਲੈਣਾ। ਮੈਂ ਕਿਹਾ ਜੀ ਹੋਰ ਕਾਹਦੇ ਖਾਤਰ ਲੈਣਾ? ਕਹਿੰਦੀ ਵੀਰੇ ਯਾਰ ਸਾਡੇ ਭਾਈ ਦਾ, ਕਹਿੰਦੀ ਵੀਰੇ ਰਿਸ਼ਤਾ ਨਹੀਂ ਹੁੰਦਾ ਹੈਗਾ। ਮੈਂ ਕਿਹਾ ਭਾਈ ਰਿਸ਼ਤਾ ਨਹੀਂ ਹੁੰਦਾ? ਕਹਿੰਦੀ ਹਾਂ। ਕਹਿੰਦੀ ਕਿਸੇ ਨੇ ਦੱਸਿਆ ਵੀ ਲਾਉਣਾ ਆ। ਮੈਂ ਕਿਹਾ ਲਾ ਦੇ ਭੈਣੇ, ਮੈਂ ਇਹਦਾ ਘੁੱਗੀਆਂ ਘਟਾਰਾਂ ਖਾਤਰ, ਜਾਨਵਰਾਂ ਖਾਤਰ ਆਪਾਂ ਭਲਾ ਇੰਨਾ ਕਰਦੇ ਆ। ਮੈਂ ਕਿਹਾ ਦੇਖੋ ਮੈਂ ਕਿੰਨੇ ਬਣਾਈ ਬੈਠਾ, ਤੁਸੀਂ ਲੈ ਜਾਓ ਜਿਹੜਾ ਲੈ ਕੇ ਜਾਣਾ ਲਾ ਦਿਓ। ਕਹਿੰਦੇ ਨਹੀਂ ਵੀਰੇ, ਉਹਨੇ ਮੈਨੂੰ ਕਹਿੰਦੀ ਉਹਨਾਂ ਨੂੰ ਆਇਓ ਥੋੜਾ ਜਿਹਾ। ਚਲੋ ਪਰਿਵਾਰ ਵੀ ਉਰੀ ਸੀਗਾ, ਮਨ 'ਚ ਹੋਏ ਜਾਂਦੀ ਹੈ ਗੱਲ। ਮੈਂ ਕਿਹਾ ਦੱਸੋ ਜੀ ਕੀ ਗੱਲ ਹੈ ਜੀ। ਕਹਿੰਦੀ ਅੰਦਰ ਨੂੰ ਇੱਥੇ ਅੰਦਰ ਆ ਜਾਓ ਦੁਕਾਨ 'ਚ। ਮੈਂ ਅੰਦਰ ਹੋ ਗਿਆ। ਹਾਂ ਮਾਂ ਭੈਣੇ ਦੱਸ।
ਕਹਿੰਦੀ ਵੀਰੇ ਗੱਲ ਐ ਆ, ਕਹਿੰਦੀ ਮੇਰੇ ਭਰਾ ਦਾ ਰਿਸ਼ਤਾ ਨਹੀਂ ਹੋ ਰਿਹਾ, ਹਰੇਕ ਬੰਦਾ ਆਉਂਦਾ ਤੇ ਮੁੜ ਜਾਂਦਾ ਆ, ਹਰੇਕ ਬੰਦਾ ਆਉਂਦਾ ਤੇ ਮੁੜ ਜਾਂਦਾ, ਕੋਈ ਨਹੀਂ ਦੱਸ ਕੇ ਜਾਵਾਂਗੇ ਜੀ, ਐਂ ਕਹਿ ਕੇ ਭਾਗੇ ਜੀ ਉਹ। ਮੈਂ ਕਿਹਾ ਚਲੋ ਠੀਕ ਆ ਜੀ। ਉਹ ਮੇਰੇ ਲਈ ਜਾਂ ਮੈਂ ਉਹਨੂੰ ਕਿਹਾ, ਮੈਂ ਕਿਹਾ ਤੁਸੀਂ ਐਂ ਕਰੋ ਭਾਈ ਲਾ ਦਿਓ ਜਾ ਕੇ, ਕੋਈ ਗੱਲ ਨਹੀਂ। ਕਹਿੰਦੀ ਵੀਰੇ ਫੇਰ ਹੋ ਜਾਊਗਾ ਰਿਸ਼ਤਾ? ਮੈਂ ਕਿਹਾ ਭਾਈ ਮੇਰੀ ਗੱਲ ਸੁਣ, ਤੂੰ ਲਾ ਜਾ ਕੇ ਰਿਸ਼ਤਾ ਹੋ ਜਾਊਗਾ। ਕਹਿੰਦੀ ਵੀਰੇ ਲੰਬਰ ਆ। ਮੈਂ ਕਿਹਾ ਲੰਬਰ ਵੀ ਲੈ ਲਓ। ਉਹਨਾਂ ਨੇ ਲਾਤਾ ਜਾ ਕੇ ਜੀ। ਉਹ ਕੁੜੀ ਮੇਰੇ ਲਈ ਦੂਏ ਦਿਨ ਆਈ ਜੀ, ਜਦ ਲਾ ਪਿਆ ਕਹਿੰਦੀ ਵੀਰ ਜੀ, ਮੈਂ ਹਾਂਜੀ। ਕਹਿੰਦੀ ਵਧਾਈਆਂ। ਮੈਂ ਕਿਹਾ ਭਾਈ ਵਧਾਈਆਂ। ਹੁਣ ਸਾਨੂੰ ਤਾਂ ਹੁਣ ਉਰੇ ਪਤਾ ਨਹੀਂ ਲੱਗਦਾ ਜੀ ਨਾ ਕਿੰਨਾ ਗਾਹਕ ਆਉਂਦੇ ਨੇ, ਪਛਾਣ ਜੀ ਘੱਟ ਹੋ ਜਾਂਦੀ ਆ। ਮੈਂ ਕਿਹਾ ਜੀ ਹਾਂ ਜੀ ਦੱਸੋ। ਕਹਿੰਦੀ ਵੀਰ ਜੀ ਸੋ ਆਲਣਾ ਲੈ ਕੇ ਗਈ ਸੀ ਮੈਂ, ਕਹਿੰਦੀ ਮੇਰੇ ਭਰਾ ਦਾ ਕਹਿੰਦੀ ਮੰਗਣਾ ਹੋ ਗਿਆ ਜੀ। ਮੈਂ ਹੋ ਗਿਆ ਜੀ? ਕਹਿੰਦੀ ਹਾਂ। ਮਾਂ ਫਿਰ ਹੋਰ ਲਾ ਦਿਓ ਜੀ ਥੋੜੇ ਜਿਹੇ, ਜਿਹੜਾ ਕੋਈ ਰਹਿੰਦਾ ਉਹਦੇ ਵੀ ਹੋ ਜਾਊਗਾ ਜੀ, ਕੋਈ ਮਾਸੀ ਦਾ ਰਹਿੰਦਾ ਹੋਊਗਾ, ਕੋਈ ਹੋਰ ਭੈਣ ਭਾਈ ਰਹਿੰਦਾ ਹੋਊਗਾ, ਲਾ ਦਿਓ। ਮੈਂ ਹੱਥ ਜੱਸ ਆ ਗਿਆ ਤੁਹਾਡੇ। ਮਹਾਂ ਜੀ ਕਹਿੰਦੀ ਫਿਰ ਵੀਰੇ ਜਿਹੜੇ ਬਰਾਤੀ ਸੱਜਣ ਆਉਣਗੇ ਫਿਰ ਉਹ ਉਹਨਾਂ ਨੂੰ ਵੀ ਅਸੀਂ ਸੁਨੇਹਾ ਲਾ ਲਾਂਗੇ। ਮਹਾਂ ਭੈਣੇ ਲਾ ਦੇ, ਮਹਾਂ ਇੱਕ ਇੱਕ ਸਾਰਿਆਂ ਨੂੰ ਦੇ ਦਾਂਗੇ, ਜਿਹੜੇ ਕੁਮਾਰੇ ਹੋਣਗੇ ਸਭ ਦਾ ਵਿਆਹ ਹੋ ਜਾਊਗਾ। ਹਾਂਜੀ।
ਤੇ ਭਗਵੰਤ, ਜਿਸ ਤਰ੍ਹਾਂ ਲੋਕ ਤੁਹਾਡੇ ਕੋਲ ਆਉਂਦੇ ਨੇ, ਜਿਨ੍ਹਾਂ ਦੇ ਵਿੱਚੋਂ ਆਮ ਲੋਕ ਵੀ ਨੇ, ਖੇਤੀਬਾੜੀ ਕਰਨ ਵਾਲੇ ਨੇ, ਮਜ਼ਦੂਰ ਭਾਈਚਾਰਾ ਹੈ, ਸ਼ਹਿਰੀ ਲੋਕ ਨੇ, ਵਪਾਰੀ ਨੇ, ਕਹਿਣ ਤੋਂ ਬਾਅਦ ਹਰ ਤਰ੍ਹਾਂ ਦੇ ਆਉਂਦੇ ਨੇ, ਅਮੀਰ ਗਰੀਬ ਸਭ ਆਉਂਦੇ ਨੇ ਕੋਈ ਜਿਹੜੇ ਵੱਖੋ ਵੱਖਰੇ ਸ਼ਹਿਰਾਂ ਤੋਂ ਵੀ ਆਉਂਦੇ ਨੇ ਜਾਂ ਕਿਸੇ ਨੇ ਤੁਹਾਡੇ ਤੋਂ ਇਕੱਠੇ ਵੀ ਕਦੀ ਆਰਡਰ ਦਿੱਤਾ ਕਿਸੇ ਨੇ?
ਹਾਂਜੀ, ਹਾਂਜੀ, ਆਉਂਦੇ ਨੇ ਜੀ। ਹਾਂਜੀ, ਇਕੱਠੇ ਵਾਲਾ ਵੀ ਤੁਹਾਨੂੰ ਮੈਂ ਦੱਸਦਾ ਵੀਰ ਜੀ। ਆਰਡਰ ਆਇਆ ਜੀ ਮੇਰੇ ਲਈ ਰਾਜਸਥਾਨ ਤੋਂ, ਰਾਜਸਥਾਨ ਤੋਂ ਆਰਡਰ ਆਇਆ ਹੋਇਆ। ਉਹ ਅੰਗਰੇਜ਼ੀ ਬੋਲੇ ਜੀ ਉਹ। ਮੈਂ ਉਹਨੂੰ ਕਿਹਾ ਮੈਂ ਵੀਰੇ ਥੋੜ੍ਹੀ ਜਿਹੀ ਪੰਜਾਬੀ ਬੋਲ ਆ ਵੀ ਦੇਖ ਮੈਨੂੰ ਸਮਝ ਨਹੀਂ ਆ ਰਹੀ ਤੇਰੀ ਗੱਲ ਦੀ ਕੀ ਕਹਿ ਰਿਹਾ। ਕਹਿੰਦਾ ਚੱਲ ਠੀਕ ਆ ਮੈਂ ਤੇਰੀ ਬਾਤ ਕਰਾਉਣਾ ਦੂਏ ਬੰਦੇ ਨਾਲ। ਉਹਨੇ ਮੈਨੂੰ ਆਰਡਰ ਕਹਿੰਦਾ ਐਂ ਕਹਿੰਦਾ ਜੀ ਪੰਜ ਸੌ ਵਾਲਾ ਮਿਲ ਜੂਗਾ ਤੇਤੋਂ? ਮੈਂ ਕਿਹਾ ਮਿਲ ਜੂਗਾ ਜੀ। ਉਹਨੇ ਰੇਟ ਦੱਸਿਆ, ਕਹਿੰਦਾ ਰੇਟ ਪਾ ਦੇ। ਮੈਂ ਰੇਟ ਪਾਤਾ ਸਾਰੇ ਆਲਣੇ ਦਾ ਜੀ। ਉਦੋਂ ਬਾਅਦ ਉਹ ਮੈਨੂੰ ਕਹਿੰਦਾ ਯਾਰ ਰੇਟ ਤੇਰਾ ਰੇਟ ਆਪਣਾ ਬੱਟਾ ਨਹੀਂ ਖਾਣਾ ਵੀ ਆਪਾਂ ਗਾਹਾਂ ਸੇਲ ਕਰਨਾ। ਮੈਂ ਕਿਹਾ ਤੁਸੀਂ ਮੈਸੇਜ ਪਾ ਦਿਓ ਵੀਰ ਜੀ ਮੈਨੂੰ ਵੀ, ਮੈਂ ਤੁਹਾਨੂੰ ਦੱਸ ਦੂੰਗਾ ਵੀ ਕੀ ਰੇਟ ਪਊਗਾ, ਫਿਰ ਮੈਨੂੰ ਤੁਹਾਨੂੰ ਕੀ ਪੈ ਜਾਊਗਾ। ਉਹ ਕਹਿੰਦਾ ਵੀ ਤੂੰ ਹਲਕੀ ਪਲਾਈ ਦੇ ਬਣਾ ਕੇ ਦੇ ਮੈਨੂੰ। ਮੈਂ ਕਿਹਾ ਵੀਰ ਜੀ ਮੇਰੇ ਤੋਂ ਤਾਂ ਮੇਖ ਨਹੀਂ ਲੱਗਣੀ, ਨਾ ਮੈਂ ਇਹੋ ਜਿਹਾ ਪਾਪ ਕਰਾਂ, ਮੈਂ ਬਣਾਉਣਾ ਲੱਕੜ ਦੇ ਮੋਟੀ ਦੇ ਆ, ਦੇਖੋ ਜੀ ਅੱਧਾ ਇੰਚੀ ਪਲਾਈ ਮੋਟੀ ਆ। ਉਹ ਕਹਿੰਦਾ ਵੀ ਘੱਟ ਵਾਲੀ ਪਲਾਈ ਦੇ ਬਣਾ ਕੇ ਦੇ ਵੀ ਜਿਹੜੀ ਪੜਤਾ ਖਾਵੇ। ਮੈਂ ਕਿਹਾ ਵੀਰ ਜੀ ਮੇਰੇ ਤੋਂ ਮੇਖ ਨਹੀਂ ਲੱਗਣੀ ਵੀ ਨਾ ਮੈਂ ਬਣਾਵਾਂ, ਨਾ ਮੈਂ ਇਹੋ ਜਿਹਾ ਪਾਪ ਕਰਾਂ, ਵੀ ਨਾ ਮੈਂ ਜਾਨਵਰਾਂ ਨਾਲ ਪਾਪ ਕਰਨਾ ਆ। ਕਿਉਂ ਕਰਾਂ ਜਦ ਮੈਂ ਐਡਾ ਬੜਾ ਕੰਮ ਛੱਡ ਕੇ ਜੇ ਮੈਂ ਇਹ ਕੰਮ 'ਚ ਪੈ ਗਿਆ ਤੇ ਮੈਂ ਪਾਪ ਖਾਤਰ ਥੋੜ੍ਹੀ ਬੜਾ ਵੀ ਆਪਾਂ ਪਾਪ ਕਰੀਏ ਨਾ। ਮੈਂ ਕਹਿੰਦਾ ਵੀ ਇਹਨਾਂ ਦੇ ਵੀ ਗਾਹਾਂ ਬੱਚੇ ਵਧਣ ਵਿਚਾਰਿਆਂ ਦੇ, ਇਹਨਾਂ ਦੇ ਬੱਚੇ ਵਧਣਗੇ ਤਾਂ ਜੀ, ਜੇ ਬੱਚੇ ਇਹਨਾਂ ਦੇ ਤਾਂ ਵਧਣਗੇ ਵੀਰ ਜੀ ਜੇ ਆਪਾਂ ਇਹਨਾਂ ਦਾ ਆਲਣਾ ਲਾਵਾਂਗੇ। ਨਹੀਂ ਬੱਚੇ ਇਹਨਾਂ ਦੇ ਮਰ ਜਾਂਦੇ ਨੇ, ਗਿਰ ਜਾਂਦੇ ਨੇ ਵਿਚਾਰੇ, ਖਰਾਬ ਹੋ ਜਾਂਦੇ ਨੇ ਜੀ, ਕਿਸੇ ਦਾ ਆਂਡਾ ਗਿਰ ਗਿਆ ਖਰਾਬ ਹੋ ਜਾਂਦੇ ਨੇ ਇੱਕਣ ਜੀ। ਮੈਂ ਕਹਿੰਦਾ ਵੀਰਾਂ ਨੂੰ ਜਿਹੜਾ ਵੀ ਦੇਖੂਗਾ ਹਰੇਕ ਵੀਰ ਮੈਨੂੰ ਵੀਰ ਬਣ ਕੇ ਵੱਧ ਤੇ ਵੱਧ ਲਾਵੋ ਤਾਂ ਆਪਣੇ ਉਰੇ ਜਾਨਵਰ ਰਹਿਣਗੇ, ਤਾਂ ਦਰਖਤ ਵੀ ਫੁੱਲ ਤੇ ਫੁੱਲ ਲਾਵੋ ਜਿੰਨੇ ਲੱਗਦੇ ਨੇ ਲਾਵੋ। ਹਾਂਜੀ, ਜੇ ਦਰਖਤ ਲਾਵਾਂਗੇ ਤਾਂ ਮੇਰੀ ਸ਼ਾਨ ਵਧੂਗੀ ਜੀ, ਜਾਂ ਵੱਧ ਉਹਨਾਂ ਦੇ ਉੱਪਰ ਇਹ ਲੱਗਣਗੇ ਜੀ। ਹਾਂਜੀ।
ਇੱਕ ਅ, ਕਹਿੰਦੇ ਇੱਕ ਦਿਨ ਤੁਹਾਡਾ ਵੀ ਕੋਈ ਵਾਹ ਪੈ ਗਿਆ ਸੀ, ਕਹਿੰਦੇ ਇੱਕ ਖੇਤ ਦੇ ਵਿੱਚ ਆਲਣਾ ਡਿੱਗਿਆ ਹੋਇਆ ਸੀ ਵੀ ਉਹ ਬੱਚੇ ਆਂਡੇ ਵੀ ਵਿੱਚ ਉਹਦੇ ਇੱਧਰ ਉੱਧਰ ਖਿੰਡ ਗਏ, ਉਹ ਕੀ ਸੀ?
ਉਹ ਐ ਸੀਗਾ ਵੀਰ ਜੀ, ਜਦੋਂ ਹਨੇਰੀ ਤੂਫਾਨ ਆਈ ਆ ਫੁੱਲ, ਉਹ ਉੱਪਰੋਂ ਗਿਰਿਆ ਪਿਆ। ਜਦ ਮੈਂ ਦੇਖਿਆ ਵੀ ਮਹਾ ਆਲਣੇ ਦੇ ਵਿੱਚੋਂ ਆਲਣ ਤਾਂ ਹੈ ਨਹੀਂ ਇਹਦੇ ਵਿੱਚ, ਉਰੇ ਹਨੇਰੀ ਨੇ ਕਰਿਆ ਪਿਆ ਕੰਮ ਇਹ, ਉਧਰੋਂ ਧੂਆਂ ਵੀ ਬਹੁਤ ਜੀ। ਮਹਾਂ ਵੀ ਇਹਦਾ ਧੂਏ ਨਾਲ ਮਰਿਆ ਪਿਆ ਵਿਚਾਰਾ, ਇੰਨਾ ਉੱਚੀ ਮਹਾਂ ਧੂਆਂ ਬਹੁਤ ਦੂਰ ਤੱਕ ਕੰਮ ਕਰ ਗਿਆ। ਮੇਰਾ ਮਨ ਉੱਥੇ ਇੰਨਾ ਖਰਾਬ ਹੋਇਆ, ਮਹਾਂ ਵੀ ਤੂੰ ਐਂ ਕਰ ਇਸੇ ਟਾਈਮ ਤੂੰ ਆਲਣਾ ਲਿਆ ਲਾ ਕੇ ਹੁਣੇ ਲਾ ਇਹਦਾ ਇੱਥੇ ਚੱਕ ਕੇ। ਉਹ ਦੇਖੋ ਜੀ ਬਚੇ ਦੇ ਜਿਹੜੇ ਉਹਦੇ ਇੱਕ ਬੱਚਾ ਤਾਂ ਥੱਲੇ ਗਿਰਿਆ ਵੇ ਤੇ ਜੀ। ਕੁਦਰਤੀ ਮੈਂ ਲੱਸੀ ਲੈਣ ਗਿਆ ਸੀਗਾ, ਜਿਹੜੀ ਸੱਚ ਗੱਲ ਆ ਸੱਚੇ ਦੱਸੂਗਾ ਜੀ, ਕੋਈ ਲਵੋਂ ਨਹੀਂ ਲਾਉਂਦਾ ਹੈਗਾ ਆਪਦੇ ਲਵੋਂ। ਉਹ ਲੱਸੀ ਲੈਣ ਗਿਆ, ਮੇਰੇ ਆਉਂਦੇ ਨੂੰ ਜਾਂ ਮੈਂ ਦੇਖਿਆ ਬੱਚਾ ਮਰਿਆ ਪਿਆ ਉਹ।
ਅੱਛਾ।
ਇੱਕ ਉਹ ਉੱਪਰ ਐ ਫਸਿਆ ਵਾ ਟਾਹਣੀ 'ਚ, ਇੱਧਰੋਂ ਜ਼ਿਮੀਂਦਾਰ ਵੀਰ ਦੀ ਅੱਗ ਲਾਈ ਵੀ ਖੇਤ 'ਚ, ਉਹਨਾਂ ਦਾ ਕੋਈ ਪਰਵਾਹ ਨਹੀਂ ਲਾਤੀ ਵੀਰੇ, ਅੱਗ ਤਾਂ ਲਾਉਣੀ ਹੁੰਦੀ ਉਹਨਾਂ ਨੇ ਵੀ ਬੰਦ ਕਰੀ ਵੀ ਨਾਲੇ। ਚਲੋ ਜਾਂ ਮੈਂ ਆਇਆ ਘਰ ਦੇ ਕਹਿੰਦੇ ਕੀ ਗੱਲ ਹੋ ਗਈ, ਢੋਲੀ ਰੱਖ ਕੇ ਬੜੀ ਛੇਤੀ ਮੁੜਿਆ। ਮਹਾ ਨਹੀਂ ਉਹ ਵੀ ਮਰ ਜੂਗਾ। ਕਹਿੰਦੇ ਕੌਣ? ਮਹਾ ਬੱਚਾ ਲਟਕ ਰਿਹਾ ਡੇਕ ਤੇ ਇੱਕ ਵੀ ਉਹ ਗਿਰਿਆ ਪਿਆ, ਮੈਨੂੰ ਜਾਣ ਦੇ, ਇੱਕ ਤਾਂ ਮਰ ਗਿਆ। ਮਹਾ ਮੈਂ ਲੈ ਕੇ ਗਿਆ ਵੀਰੇ ਜਿਹਦੇ ਆਲਣ, ਮੈਂ ਜਿਹਦੇ ਉੱਥੇ ਲਾਇਆ, ਜਦ ਮੈਂ ਲਾ ਕੇ ਵਿੱਚ ਧਰਿਆ ਉਹ ਉਹ ਜਿਹਦੇ ਘੁੱਗੀ ਵੀਰੇ ਨਾਲ ਦੀ ਨਾਲੇ ਪੜਕ ਦੇਣੇ ਆਲਣ ਦੇ ਵਿੱਚ ਵੜ ਗਈ। ਹਾਂਜੀ।
ਠੀਕ ਹੈ। ਤੇ ਇੱਕ ਅ, ਕਹਿੰਦੇ ਭਗਵੰਤ ਤੁਸੀਂ ਸੱਪਾਂ ਦੇ ਵੀ ਆਲਣੇ ਬਣਾਉਂਦੇ ਹੋ, ਉਹ ਤਾਂ ਵੈਸੇ ਹੀ ਖਤਰਨਾਕ ਕੰਮ ਹੈ, ਕੋਈ ਅਣਜਾਣੇ 'ਚ ਗਲਤੀ ਹੋ ਜੇ ਜਾਂ ਆਲਣਾ ਹੀ ਖਰਾਬ ਹੋ ਜੇ, ਕਈ ਵਾਰੀ ਪਿਆ ਪਿਆ ਗਲ ਜਾਂਦਾ ਕਿਤੇ ਤਾਂ ਫੇਰ?
ਵੀਰ ਜੀ ਉਹ ਗੱਲ ਨਾਲ ਆਪਾਂ ਕੰਮੇ ਨਹੀਂ ਕਰਦੇ ਜੀ, ਬੋਰਡ ਐਸਾ ਆਉਂਦਾ ਜੀ, ਪੂਰਾ ਹਾਰਡ ਲੋਹਾ ਹੀ ਆਉਂਦਾ ਜੀ ਹੁਣ ਤਾਂ, ਚਾਹੇ ਉਹ ਮੀਂਹ 'ਚ ਰੱਖੀ ਰੱਖੋ, ਜਿੱਥੇ ਮਰਜ਼ੀ ਰੱਖ ਦਿਓ ਜੀ, ਖਰਾਬ ਨਹੀਂ ਹੁੰਦਾ। ਹੁਣ ਇਹ ਮੀਂਹ 'ਚ ਲੱਗਦੇ ਨੇ ਜੀ।
ਠੀਕ ਹੈ।
ਇਹ ਮੀਂਹ 'ਚ ਲੱਗਦੇ ਨੇ, ਜੇ ਉਹੀ ਆਪਣਾ ਮਾਲ ਘਟੀਆ ਲੱਗਾ ਹੋਵੇ ਤਾਂ ਦੋ ਮਹੀਨੇ ਨਹੀਂ ਕੱਟਦੇ ਜੀ। ਉਹ ਦੇਖ ਲਓ ਜੀ, ਜਦ ਮੈਂ ਦੁਕਾਨ ਕਰੀ ਦਸ ਸਾਲ ਹੋ ਗਏ ਜੀ, ਉਹਨੂੰ ਦਸ ਸਾਲ ਉੱਕਣੇ ਪਿਆ ਜੀ। ਉਹ ਜਿਹੜਾ ਸੱਪਾਂ ਵਾਲਾ ਆਲਣਾ ਸੀਗਾ ਜੀ, ਮੈਂ ਕੰਮ ਕਰਦਾ ਸੀਗਾ ਉਹਨਾਂ ਦੇ ਘਰੇ ਵੀਰ ਜੀ, ਜਦ ਮੇਰੇ ਥੋੜ੍ਹੀ ਜਿਹੀ ਬਣਾਏ ਵੇ ਸੀ ਗੁਰੇ, ਉਹਨਾਂ ਦੀ ਕੁੜੀ ਦਾ ਵਿਆਹ ਸੀ, ਮੈਂ ਜੋੜੀਆਂ ਚਾੜਦਾ ਸੀਗਾ ਵੀਰ ਜੀ। ਜੋੜੀਆਂ ਚਾੜਦਾ ਚਾੜਦਾ ਉਹਨਾਂ ਨੇ ਨਿਉ ਪੱਟ ਲਈ ਜੀ ਇੱਕ। ਉਹ ਹੈਗੇ ਨੇ ਇਹ ਜਿਹੇ ਕੁਛ ਕਰਦੇ ਰਹਿੰਦੇ ਨੇ, ਉਹਨਾਂ ਨੂੰ ਕੁਛ ਲੱਭ ਜੇ ਉਹ ਛੱਡਦੇ ਨਹੀਂ ਜੀ। ਉਹਨਾਂ ਨੇ ਨਿਉ ਪੱਟੀ ਵੀ ਸੱਪ ਨਿਕਲ ਗਿਆ ਪੀਲਾ, ਮੇਰੀ ਬਾਂਹ ਜਿੱਡਾ ਸੱਪ ਸੀਗਾ ਜੀ। ਉਹਨਾਂ ਨੇ ਫੜ ਲਿਆ, ਉਹ ਫੜਿਆ ਪਿਆ। ਮਹਾਂ ਵੀਰੇ ਤੇਰੇ ਡੰਗ ਡੁੰਗ ਨਹੀਂ ਮਾਰਦਾ ਯਾਰ ਇਹ? ਕਹਿੰਦਾ ਯਾਰ ਇਹ ਤਾਂ ਮਿੱਟੀ ਖਾਣਾ ਸੱਪ ਆ, ਕਿਸੇ ਜ਼ਿਮੀਂਦਾਰ ਆ, ਕਹਿੰਦਾ ਸਾਨੂੰ ਪੂਰੀ ਨੌਲੇਜ ਆ ਵੀ ਇਹ ਸੱਪ ਕਿਹੋ ਜਿਹਾ, ਇਹ ਕਿਹੋ ਜਿਹਾ। ਮੈਂ ਕਿਹਾ ਚੱਲ ਵੀਰੇ ਪਤਾ ਹੁੰਦਾ ਹਰੇਕ ਆਪਦੇ ਕੰਮ ਦਾ ਕਰਦਾ। ਚਲੋ ਜੀ ਉਹ ਕਹਿੰਦੇ ਸਾਨੂੰ ਟ- ਉਹਨਾਂ ਨੇ ਟੀਚਰ ਕਰੀ ਮੈਨੂੰ, ਕਹਿੰਦੇ ਆਲਣਾ ਦੇਵੇਂਗਾ ਬਣਾ ਕੇ? ਮੈਂ ਕਿਹਾ ਜਿੰਨੇ ਮਰਜ਼ੀ। ਕਹਿੰਦੇ ਲੈ ਬਣਾ ਕੇ ਦੇ ਫਿਰ। ਮੈਂ ਉੱਥੇ ਵੀਰੇ ਚੱਕਿਆ ਸਮਾਨ, ਉਹਨਾਂ ਦੀ ਸਮਾਨ ਤੇ ਵੱਢ ਕੇ ਪਲਾਈ ਮਾਰ ਕੇ ਗੋਲ ਪਲਕਾਰ ਨਾਲ ਬਣਾ ਕੇ ਉਹਨਾਂ ਨੂੰ ਮੈਂ ਦੇਤਾ, ਗਲੀਆਂ ਮਾਰਤੀਆਂ ਵੀ ਇਹਦੇ ਵਿੱਚ ਦੀ ਨਿਕੜੇ ਵੀ ਨਾ, ਨਾ ਇਹਦੇ ਵਿੱਚ ਦੀ ਬੜੇ, ਵੀ ਜਦ ਵੜੂਗਾ ਸੱਪ ਉਹਦਾ ਢੱਕਣਾ ਜਿਹੜਾ ਆਪਦੇ ਆਪੇ ਪਰਾਂ ਹੋਵੇ, ਉਧਰੋਂ ਜਦ ਬਾਹਰ ਕੱਢਣਾ ਜਦ ਨਾ ਪਰਾਂ ਹੋਵੇ। ਹਾਂਜੀ, ਉਹਨਾਂ ਨੇ ਧਰਤਾ ਜੀ, ਉਹ ਉਹਨਾਂ ਨੇ ਬਚੇ ਵੀ ਕਢਾ ਲਏ ਉਹਦੇ, ਐ ਨਹੀਂ ਪਤਾ ਸੱਪਣੀ ਦਾ ਨਹੀਂ ਪਤਾ ਸੱਪ ਸੀਗਾ ਜੀ, ਪਰਮਾਤਮਾ ਨੂੰ ਪਤਾ। ਉਹ ਮੈਨੂੰ ਕਹਿੰਦੇ ਬਚੇ ਬਹੁਤ ਦਿੱਤੇ, ਕਹਿੰਦੇ ਆ ਕੇ ਦੇਖ ਜਾ। ਹੋ ਗਏ ਹੋਣਗੇ ਜੀ ਸਾਲ ਕੁ ਦੀ ਗੱਲ ਆ ਉਹ, ਜਾਂ ਉਹਨਾਂ ਨੇ ਮੈਨੂੰ ਫੋਨ ਕਰਿਆ ਸੀਗਾ।
ਹੁਣ ਮੇਰੇ ਤੋਂ ਜਾਇਆ ਨਹੀਂ ਗਿਆ ਜੀ, ਪਤਾ ਨਹੀਂ ਸੜਤਾ ਪਤਾ ਨਹੀਂ ਹੈਗਾ ਜੀ।
ਜੀ।
ਹਾਂਜੀ।
ਸੋ ਦੋਸਤੋ, ਇਹ ਸੀ ਬਾਈ ਭਗਵੰਤ ਸਿੰਘ, ਜਿਨ੍ਹਾਂ ਦੀ ਬਾਗੜੀਆਂ ਮਸ਼ਹੂਰ ਏਰੀਆ ਹੈ, ਅਮਰਗੜ੍ਹ ਨੇੜੇ ਛੋਟਾ ਜਿਹਾ ਕਸਬਾ ਪੈਂਦਾ ਹੈ। ਇੱਥੇ ਹੀ ਨਾਲ ਹਵੇਲੀ ਹੈ ਸਰਦਾਰਾਂ ਦੀ, ਦਿਲਾਵਰ ਸਿੰਘ ਇਸ ਵਾਰੀ ਉਸ ਹਵੇਲੀ ਦੇ ਜਿਹੜੇ ਮਾਲਕ ਨੇ ਉਹ ਰਹਿੰਦੇ ਨੇ। ਉਸ ਹਵੇਲੀ ਦੇ ਵਿੱਚ ਮਹਾਰਾਜਾ ਰਣਜੀਤ ਸਿੰਘ ਜਿਹੜੇ ਨੇ ਉਹ ਮਹਿਮਾਨ ਦੇ ਤੌਰ ਤੇ ਵੀ ਆਣ ਕੇ ਇੱਥੇ ਰਹਿੰਦੇ ਰਹੇ ਨੇ। ਸਿੱਧੂ ਮੂਸੇਵਾਲਾ ਜਾਂ ਹੋਰ ਫਿਲਮਾਂ ਬਹੁਤ ਆਈਆਂ ਨੇ, ਬਾਈ ਬਾਈ ਕਹਿੰਦੀ ਦੁਨੀਆ, ਸਿੱਧੂ ਮੂਸੇਵਾਲਾ ਦਾ ਆਖਰੀ ਵੇਲਿਆਂ ਦੇ ਵਿੱਚ ਜਿਹੜਾ ਰਿਕਾਰਡ ਹੋਇਆ ਸੀ, ਸ਼ੂਟ ਹੋਇਆ ਸੀ, ਉਹ ਇੱਥੇ ਹੋਇਆ ਸੀ। ਇੱਕ ਇਹ ਬਾਈ ਹੁਣੀ ਨਾ ਭਗਵੰਤ ਸਿੰਘ ਹੋਰੀ ਐਸਐਚਓ ਸੰਬੰਧੀ ਜਿਹੜੀ ਇੱਕ ਗੱਲਬਾਤ ਸਾਂਝੀ ਕਰਨੀ ਚਾਹੁੰਦੇ ਨੇ, ਕੀ ਕਹਿਣਾ ਚਾਹੁੰਦੇ ਹੋ?
ਇੱਕ ਵੀਰ ਜੀ ਐਸਐਚਓ ਨੇ ਪਟਿਆਲੇ ਦੇ ਜੀ, ਇੰਸਪੈਕਟਰ ਉਹਨਾਂ ਨੇ ਮੇਰੀ ਵੀਡੀਓ ਦੇਖੀ, ਉਹ ਪਹਿਲਾਂ ਤਾਂ ਬਹੁਤ ਹੱਸੇ ਜੀ ਉਹ।
ਜੀ, ਹਾਂ।
ਮੈਂ ਕਿਹਾ ਜੀ ਵੀਰ ਜੀ ਕਿੱਥੋਂ ਬੋਲਦੇ ਹੋ? ਕਹਿੰਦਾ ਵੀ ਮੈਂ ਬੋਲਦਾ ਪਟਿਆਲੇ ਤੋਂ। ਕਹਿੰਦਾ ਤੁਸੀਂ? ਮੈਂ ਕਿਹਾ ਬਾਗੜੀਆਂ ਤੋਂ। ਕਹਿੰਦਾ ਮੈਂ ਤੇਰੇ ਲਵੇ ਅਮਰਗੜ੍ਹ ਨੌਕਰੀ ਕਰਕੇ ਆਇਆ। ਮੈਂ ਕਿਹਾ ਠੀਕ ਆ ਵੀਰ ਜੀ, ਦੱਸੋ ਜੀ। ਉਹ ਵੀਰ ਜੀ ਜਾਂ ਮੈਨੂੰ ਉਹਨਾਂ ਨੇ ਆਰਡਰ ਦਿੱਤਾ, ਕਹਿੰਦਾ ਵੀ ਯਾਰ ਤੇਰੀ ਮੈਨੂੰ ਵੀਡੀਓ ਬਹੁਤ ਚੰਗੀ ਲੱਗੀ, ਬਹੁਤ ਪੁੰਨ ਵਾਲਾ ਕੰਮ ਕਰ ਰਿਹਾ ਮਤਲਬ। ਕਹਿੰਦਾ ਵੀ ਜਾਂ ਤੂੰ ਬਣਾ ਕੇ ਦੇ ਰਿਹਾ, ਅਸੀਂ ਤੇਰੇ ਤੋਂ ਲੈ ਨਹੀਂ ਸਕਦੇ, ਲੈ ਵੀ ਸਕਦੇ ਹਾਂ, ਤੂੰ ਇੰਨੀ ਮਿਹਨਤ ਨਾਲ ਬਣਾ ਰਿਹਾ। ਮੈਂ ਹਾਂਜੀ। ਉਹਨਾਂ ਨੇ ਮੈਨੂੰ ਆਰਡਰ ਦਿੱਤਾ ਜੀ ਦਸ ਹਜ਼ਾਰ ਰੁਪਏ ਦਾ। ਕਹਿੰਦਾ ਵੀਰ ਜੀ ਵੀ ਦਸ ਤੋਂ ਉੱਪਰ ਨਾ ਹੋਵੇ। ਮੈਂ ਕਿਹਾ ਠੀਕ ਆ ਵੀਰ ਜੀ। ਮੈਂ ਕਹਿੰਦਾ ਵੀਰ ਜੀ ਸਾਰੇ ਇਹੋ ਜਿਹੇ, ਕੋਈ ਵੀਰਾ ਕੋਈ ਹੁੰਦਾ ਮਾੜਾ ਨਹੀਂ ਹੁੰਦਾ ਵੀਰ ਜੀ। ਕਹਿੰਦੇ ਨੇ ਪੁਲਿਸ ਵਾਲੇ ਮਾੜੇ ਨੇ, ਕੋਈ ਮਾੜਾ ਨਹੀਂ ਹੈਗਾ, ਆਪਦੀ ਲਾਈਨ ਤੇ ਸਾਰੇ ਸਹੀ ਨੇ ਵੀਰ ਜੀ। ਹੁਣ ਉਹ ਇੰਸਪੈਕਟਰ ਨਾਲ ਮੇਰਾ ਵਾਹ ਪਿਆ ਦੇਖੋ, ਮੈਨੂੰ ਜਿੱਦਣ ਮੈਂ ਪਹਿਲਾਂ ਬੁੱਕ ਕਰਨ ਗਿਆ ਜੀ, ਉਹਨਾਂ ਨੇ ਮੈਨੂੰ ਕੰਧ ਦਿਖਾਈ ਵੀਰ ਜੀ। ਕਹਿੰਦੇ ਵੀ ਕਾਲਾ, ਮੈਨੂੰ ਕਹਿੰਦੇ, ਕਹਿੰਦਾ ਕਾਲਾ ਮਿਸਤਰੀ ਜੀ ਪਹਿਲਾਂ ਦੇਖੋ ਇਹ ਵੀ ਕਿੰਨੇ ਆਲਣੇ ਲੱਗ ਜਾਣਗੇ। ਮੈਂ ਉਹਨਾਂ ਨੂੰ ਫੀਤਾ ਮਾਰ ਕੇ ਦੱਸਿਆ, ਮੈਂ ਕਿਹਾ ਵੀਰ ਜੀ ਇੰਨੇ ਕੁ ਲੱਗਣਗੇ। ਮੈਨੂੰ ਐ ਹੋ ਗਿਆ ਮੈਂ ਵੀ ਕਿਤੇ ਇਹਦੇ ਮਨ 'ਚ ਵੀਰ ਜੀ ਦੇ ਐ ਨਾ ਅੱਜ ਵੀ ਆਪਦੇ ਲਾਲਚ ਮਾਰੇ ਕਹੀ ਜਾਂਦੇ ਇੱਥੇ ਵੀ ਲਵਾ ਲਓ, ਉਰੇ ਵੀ ਲਵਾ ਲਓ, ਵੀ ਜਿੰਨੇ ਲੱਗਣਗੇ ਉਨੇ ਹੀ ਦੱਸੇ ਜੀ। ਮੈਂ ਕਿਹਾ ਵੀਰ ਜੀ ਤੁਹਾਡਾ ਸੱਠ ਕੁ ਆਲਣਾ ਲੱਗ ਜਾਊਗਾ। ਕਹਿੰਦਾ ਲੱਗ ਜੂ? ਮੈਂ ਹਾਂਜੀ। ਕਹਿੰਦਾ ਬੁੱਕ ਕਰ ਦੇ ਤੈਨੂੰ ਸਾਈ। ਉਹਨਾਂ ਨੇ ਮੈਨੂੰ ਪੈਸੇ ਭੇਜਤੇ ਵੀਰ ਜੀ ਦਸ ਹਜ਼ਾਰ ਰੁਪਈਆ। ਉਹ ਅੱਜ ਉਹਨਾਂ ਦਾ ਮਾਲ ਮੈਂ ਬੰਨ੍ਹ ਕੇ ਰੱਖ ਲਿਆ ਉਰੇ, ਹੁਣ ਫਿੱਟ ਕਰਕੇ ਆਉਂਗਾ ਜੀ ਬਾ ਆਪਣੇ ਪਟਿਆਲੇ ਜੀ।
ਜੀ
ਉਦੋਂ ਬਾਅਦ ਜੀ ਜਦ ਮੈਂ ਤੁਰਿਆ ਉੱਥੋਂ, ਮੈਨੂੰ ਕਹਿੰਦਾ ਇੱਕ ਮਿੰਟ ਖੜੀ ਕਾਕਾ। ਮੈਂ ਹਾਂਜੀ। ਕਹਿੰਦਾ ਤੇਰਾ ਨਾਂ ਤਾਂ ਭਗਵੰਤ ਸਿੰਘ ਆ, ਤੂੰ ਕਾਲਾ ਕਹਿ ਰਿਹਾ। ਮੈਂ ਹਾਂਜੀ, ਮੇਰਾ ਨਾਂ ਕੱਚਾ ਕਾਲਾ ਜੀ। ਕਹਿੰਦਾ ਉਹਨਾਂ ਨੇ ਮੈਨੂੰ ਜਦ ਮੈਂ ਮੋਟਰਸਾਈਕਲ ਦੀ ਕਿੱਕ ਮਾਰੀ ਵੀਰ ਜੀ, ਉਹ ਕਹਿੰਦਾ ਚੜੀ ਨਾ, ਕਹਿੰਦਾ ਇੱਕ ਮਿੰਟ ਗੱਲ ਸੁਣੀ। ਮੈਂ ਹਾਂਜੀ। ਮਤਲਬ ਮੇਰਾ ਮਨ ਹੋਰ ਉਲਟ ਹੋ ਗਿਆ। ਮਹਾਂ ਵੀ ਮੈਨੂੰ ਲੱਗਦਾ ਵੀ ਉਰੇ ਐ ਨਾ ਕਹਿ ਦੇਣ ਵੀ ਯਾਰ ਘੱਟ ਲਏ ਜਾਂ ਵੱਧ ਲਏ। ਮੈਂ ਹੁਣ ਮੈਂ ਐਡੀ ਦੂਰ ਆਇਆ ਵੀ ਆ, ਚਲੋ ਦੇਖੋ ਕੀ ਕਹਿੰਦੇ ਨੇ ਵੀਰ ਜੀ ਇਹ। ਮੈਨੂੰ ਕਹਿੰਦਾ ਆਹ ਚੱਕ ਪੰਜ ਸੌ ਰੁਪਈਆ। ਮੈਂ ਕਿਹਾ ਵੀਰ ਜੀ ਇਹ ਸਾਈ ਦਾ ਹੋ ਗਿਆ ਜੀ। ਕਹਿੰਦਾ ਸਾਈ ਦਾ ਬਿਲਕੁਲ ਨਹੀਂ ਹੈਗਾ। ਕਹਿੰਦਾ ਸਾਰਾ ਦੁਪਹਿਰਾ ਤੇਰੇ ਉੱਪਰ ਦੀ ਲੰਘਿਆ, ਏਸੀ ਥੱਲੇ ਏਸੀ ਦੇ ਪਏ ਆ। ਕਹਿੰਦਾ ਤੂੰ ਫੋਨ ਕਰੇ ਤਾਂ ਮੇਰੇ ਲਵੇ ਪਹੁੰਚਿਆ। ਮੈਂ ਹਾਂਜੀ। ਕਹਿੰਦਾ ਜੋ ਕੁਛ ਖਾਣਾ ਆਪਦਾ ਉਹ ਖਾ ਪੀ ਲਈ, ਤੇਰਾ ਦੋ ਸੌ ਤੇਲ ਦਾ ਦੇਤਾ, ਤਿੰਨ ਸੌ ਤੈਨੂੰ ਖਾਣ ਪੀਣ ਦਾ ਦੇਤਾ। ਉਹਨਾਂ ਨੇ ਐਕਸਟਰਾ ਮੈਨੂੰ ਪੰਜ ਸੌ ਦਿਆ ਜੀ।
ਜੀ ਜੀ। ਸੋ ਦੋਸਤੋ, ਚੰਗੇ ਇਨਸਾਨ ਵੀ ਬਹੁਤ ਵੱਡੀ ਗਿਣਤੀ 'ਚ ਨੇ ਤੇ ਇੱਥੇ ਜਦੋਂ ਵੀ ਕਿਤੇ ਤੁਸੀਂ ਨਾਭਾ ਤੋਂ ਮਲੇਰਕੋਟਲਾ ਨੂੰ ਜਾਂਦੇ ਹੋ ਤਾਂ ਇੱਥੇ ਰਸਤੇ ਦੇ ਵਿੱਚ ਹੀ ਇਹ ਵੀਰ ਦੀ ਦੁਕਾਨ ਹੈ ਬਾਗੜੀਆਂ, ਅਮਰਗੜ੍ਹ ਕਸਬੇ ਦੇ ਬਿਲਕੁਲ ਨੇੜੇ ਹੀ ਪੈਂਦਾ ਇਹ ਪਿੰਡ, ਤੇ ਜਿੱਥੇ ਸੜਕ ਦੇ ਉੱਪਰ ਹੀ ਇਹਨਾਂ ਨੇ ਆਪਣੀ ਦੁਕਾਨ ਲਾਈ ਹੋਈ ਹੈ। ਤੇ ਇੱਕ ਬਾਈ ਵਾਸਤੇ ਜਿਹੜਾ ਸਾਡਾ ਵੀ ਦਿਲ ਕਰਦਾ ਕਿ ਵੀਰ ਦਾ ਧੰਨਵਾਦ ਕਰੀਏ, ਜਿਸ ਤਰ੍ਹਾਂ ਇਹਨਾਂ ਦਾ ਭਰਾ ਸੀ ਉਹ ਪੂਰੇ ਹੋ ਜਾਂਦੇ ਨੇ ਐਕਸੀਡੈਂਟ ਦੇ ਵਿੱਚ, ਤੇ ਉਸ ਤੋਂ ਬਾਅਦ 'ਚ ਇੱਕ ਉਹ ਨਿੱਕਾ ਜਿਹਾ ਫੁੱਲ ਕਹਾਂਗੇ, ਦੋ ਦੋ ਕੁ ਮਹੀਨੇ ਦਾ ਬੱਚਾ ਜਿਹੜਾ ਪਿੱਛੇ ਉਹ ਮਤਲਬ ਕਿ ਛੱਡ ਜਾਂਦੇ ਨੇ ਤੇ ਇਹ ਹੀ ਪਾਲਦੇ ਨੇ ਉਸ ਬੱਚੇ ਨੂੰ।
ਤੇ ਉਹ ਪਰਿਵਾਰ ਜਿਹੜਾ ਇਹਨਾਂ ਦੇ ਸਪੁਰਦ ਕਰ ਜਾਂਦਾ। ਦੋ ਬੱਚੇ ਇਹਨਾਂ ਦੇ ਨੇ, ਇੱਕ ਉਸ ਨੂੰ ਇਹ ਪਾਲ ਰਿਹਾ। ਤੇ ਇੰਨੀ ਘੱਟ ਆਮਦਨ ਜਿਹੜੀ ਹੈ, ਹੌਲੀ ਹੌਲੀ ਇਹਨਾਂ ਦਾ ਜਦੋਂ ਇਹ ਕੰਮ ਚੱਲਿਆ। ਹੁਣ ਤੁਸੀਂ ਖੁਸ਼ ਹੋ ਇਸ ਕੰਮ ਤੋਂ?
ਹਾਂ ਵੀਰ ਜੀ, ਹੁਣ ਖੁਸ਼ ਹਾਂ ਜੀ। ਹੁਣ ਮੇਰਾ ਕੰਮ ਵੀਰ ਜੀ ਨੇ ਜਿਹੜੇ ਚੈਨਲ ਵਾਲੇ ਨੇ ਸ- ਇਹਨਾਂ ਨੇ ਰੋੜਤਾ ਜੀ ਵਿਚਾਰਿਆਂ ਨੇ ਮੇਰਾ। ਹਾਂਜੀ।
ਸੋ ਖੈਰ, ਜਿਹੜੇ ਇਹ ਕੰਮ ਹੁੰਦੇ ਨੇ, ਕੁਦਰਤ ਆਪਣੇ ਆਪ ਸਾਰਾ ਕੁਝ ਕਰਦੀ ਰਹਿੰਦੀ ਹੈ ਤੇ ਇਨਸਾਨ ਜਿਹੜਾ ਇੱਕ ਦੂਸਰੇ ਦੀ ਜੇਕਰ ਮਦਦ ਕਰਦਾ ਰਹੇ ਤਾਂ ਬਹੁਤ ਚੰਗੀ ਗੱਲ ਹੈ। ਕੈਮਰਾਮੈਨ ਸੋਨੂ ਵਿਰਕ ਨਾਲ ਮੈਂ ਸਾਹਿਬ ਸਿੰਘ ਵਿਰਕ, ਨੇੜੇ ਬਾਗੜਿਆ ਤੋਂ। ਧੰਨਵਾਦ, ਧੰਨਵਾਦ ਬਾਈ।
ਧੰਨਵਾਦ ਵੀਰ ਜੀ ਤੁਹਾਡਾ, ਜੀ ਆਇਆਂ ਨੂੰ, ਤੁਹਾਡਾ ਸਵਾਗਤ ਹੈ ਜੀ ਆਇਆਂ ਦਾ ਉਰੇ ਹਾਂਜੀ।
ਜੀ।